ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਟੀਨਾ ਜੀ।
ਪਿੰਡ?
ਪਿੰਡ ਬੁੱਟਰ ਜੀ।
ਹਾਂਜੀ।
ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਪਹਿਲੀ ਗਾਂ ਦੂਜੇ ਸੂਏ ਜੀ।
ਹਾਂਜੀ, ਤੇ ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ?
20 ਕਿਲੋ ਦਾ ਰਿਕਾਰਡ ਆ ਜੀ।
ਤੇ ਰੇਟ ਭਰਾ ਇਹਦਾ?
ਰੇਟ ਦਾ ਫੋਨ ਤੇ ਕਰਾਂਗੇ।
ਕਿਹੜੀ ਨਸਲ ਬਾਈ ਦੀ ਇਹ?
ਇਹ ਟੈਨਸ਼ਨ ਦੀ ਆਪ ਜੀ, ਚੈੱਕ ਦਾ ਤੇ ਟੀਕਾ ਲੱਗਾ ਜੀ।
ਠੀਕ ਹੈ।
ਹਾਂਜੀ।
ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂਜੀ ਵਾਰ ਤੀਜੇ ਸੂਏ ਸੂਈ ਵੀ ਆ ਜੀ।
ਹਾਂਜੀ।
ਤੇ 12 ਕਿਲੋ ਦੁੱਧ ਆਪਾਂ 10 ਦਵਾਂਗੇ ਜੀ।
ਤੇ ਰੇਟ?
ਰੇਟ ਇਹਦਾ 30,000 ਰੁਪਿਆ ਜੀ।
ਠੀਕ ਹੈ।
ਹਾਂਜੀ।
ਹਾਂਜੀ, ਤੀਜੀ ਵੈੜ ਦੀ ਜਾਣਕਾਰੀ ਦਿਓ ਜੀ।
ਤੀਜੀ ਵਾਰ ਦੂਜੇ ਸੂਏ ਸੂਈ ਆ ਜੀ, ਰਾਤ ਸੂਈ ਆ।
ਹਾਂਜੀ।
ਜੇਰ ਪ੍ਰੋਪਰ ਦੀ ਡਨ ਆ, ਆਪਣੇ ਕੋਲੇ ਵੀਡੀਓ ਹੈਗੀ ਆ ਜੀ।
ਮਗਰ?
ਮਗਰ ਵੱਛੀ ਆ ਜੀ।
ਤੇ ਰੇਟ?
ਰੇਟ ਦਾ 36,000 ਰੁਪਿਆ ਜੀ।
ਠੀਕ ਹੈ। ਹਾਂਜੀ ਬਾਈ, 4 ਨੰਬਰ ਗਾਂ ਦੀ ਜਾਣਕਾਰੀ ਦਿਓ ਜੀ।
4 ਨੰਬਰ ਦੂਜੇ ਸੂਏ ਸੂਣ ਵਾਲੀ ਆ ਜੀ, 10 ਨਾ ਰਹਿੰਦੇ ਆ ਜੀ ਇਹਦੇ।
ਹਾਂਜੀ।
ਹਾਂਜੀ।
ਤੇ ਰੇਟ?
ਰੇਟ ਦਾ 28,000 ਰੁਪਿਆ ਜੀ।
ਰੇਟ 28,000। ਦੇਸੀ ਚ ਆਉਂਦੀ ਜੀ?
ਦੇਸੀ ਚ ਆ ਜਾਂਦੀ, ਆਪਾਂ ਮਾਣ ਤਾਣ ਕਰ ਦਾਂਗੇ ਕੋਈ ਨੀ, 25,000 ਦੀ ਦੇ ਦਾਂਗੇ।
ਠੀਕ ਹੈ ਜੀ। ਹਾਂਜੀ ਬਾਈ, ਵੱਛੀ ਦੀ ਜਾਣਕਾਰੀ ਦਿਓ ਜੀ।
ਵੱਛੀ ਜੀ ਹਜੇ ਦੰਦਾਂ ਚ ਆ ਜੀ।
ਹਾਂਜੀ।
ਤੇ ਫੰਡਰੀ ਆ ਹੈ, ਜਾਣੀ ਬਣੀ ਨਹੀਂ ਇਹ।
ਹਾਂਜੀ।
ਹਾਂਜੀ, ਤੇ ਰੇਟ ਇਹਦਾ 12,000 ਰੁਪਿਆ।
ਠੀਕ ਹੈ। ਲਓ ਜੀ, ਬਾਈ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬੁੱਟਰ ਤੇ ਜ਼ਿਲ੍ਹਾ ਮੋਗਾ।